ਜਪ ਤੇ ਬਿਨਾਂ ਤਪ ਨਹੀਂ ਹੁੰਦਾ। ਇਹਨਾਂ ਦਾ ਤਪ ਜਪ ਤੇ ਪਹਿਲਾਂ ਜੋਗੀਆਂ ਦਾ, ਜਿਹੜੀ ਦੁਨੀਆ ਦਾ ਤਪ ਹੈ ਜਪ ਤੇ ਪਹਿਲਾਂ, ਇਹਨਾਂ ਦਾ ਧਿਆਨ ਵੀ ਗਿਆਨ ਤੇ ਪਹਿਲਾਂ। ਨਾ ਤਪ ਹੋ ਸਕਦਾ ਪਹਿਲਾਂ ਜਪ ਤੇ, ਨਾ ਨਾ ਧਿਆਨ ਹੋ ਸਕਦਾ ਬਿਨਾਂ ਜਪ ਤੇ।
ਨਾ ਧਿਆਨ ਹੋ ਸਕਦਾ,
ਜਿਹਦਾ ਧਿਆਨ ਕਰਨਾ ਕਮ ਸੇ ਕਮ ਉਹਦਾ ਤਾਂ ਪਤਾ ਹੋਣਾ ਚਾਹੀਦਾ। ਧਿਆਨ ਕਿਹਦਾ ਕਰਨਾ, ਉਹ ਕਿਹਾ ਜਾ ਬੰਦਾ ਹੈ, ਉਹਦੇ ਚਲੋ ਗਿਆਨ ਤਾਂ ਹੋਣਾ ਚਾਹੀਦਾ, ਧਿਆਨ ਨਾ ਸਹੀ, ਉਹਦਾ ਪਤਾ ਤਾਂ ਹੋਣਾ ਚਾਹੀਦਾ ਧਿਆਨ, ਪਰ ਕਿੱਥੇ ਧਿਆਨ ਲਾਉਣਾ ਹੈ? ਜੇ ਧਿਆਨ ਚ ਆਊ ਉਹ ਕਿਹਾ ਜਾ ਹੋਊਗਾ। ਜਿਹੜੀ ਚੀਜ਼ ਧਿਆਨ ਚ ਆਊਗੀ ਉਹਨੂੰ ਪਛਾਣਾਂਗੇ ਕਿਵੇਂ ਜੇ ਗਿਆਨ ਨਹੀਂ ਹੈ। ਜਿਹਨੇ ਜਾਣਿਆ ਤਿਨੇ ਪਛਾਣਿਆ, ਜਿਹਨੇ ਪਹਿਲਾਂ ਜਾਣਿਆ ਉਹਨੇ ਹੀ ਪਛਾਣਿਆ। ਫਿਰ ਉਹ ਜੇ ਜਾਣਦਾ ਨਹੀਂ ਪਛਾਣੂ ਕਿਵੇਂ? ਉਹ ਇੱਕ ਬੰਦਾ ਆਉਣਾ ਉੱਥੇ ਆਪਣਾ ਉਹ ਸਟੇਸ਼ਨ ਤੇ ਚਲਾ ਜਾ, ਉਹਨੂੰ ਲਾਏ ਰੇਲ ਤੇ ਉਤਰਨਾ, ਉੱਥੇ ਤਾਂ ਬੰਦਾ ਪੰਜ ਸੌ ਉਤਰਿਆ, ਕਿਹਦੀ ਬਾਂਹ ਫੜੂ ਵੀ ਮੇਰੇ ਨਾਲ ਚੱਲ, ਜੇ ਜਾਣਦਾ ਹੀ ਨਹੀਂ ਉਹ ਕਿਹਨੂੰ ਕਹਿ ਦੂਗਾ ਵੀ ਮੈਂ ਤੈਨੂੰ ਲੈਣ ਆਇਆ? ਉਹ ਤਾਂ ਉਹਨੂੰ ਤਾਂ ਦੱਸਿਆ ਹੀ ਕੁਝ ਨਹੀਂ। ਅਸੀਂ ਇੱਕ ਬੰਦਾ ਆਉਣਾ, ਕੌਣ ਆਉਣਾ ਕੋਈ ਪਤਾ ਨਹੀਂ, ਸਟੇਸ਼ਨ ਤੇ ਆਉਣਾ, ਕਿਹੜੇ ਸਟੇਸ਼ਨ ਤੇ ਆਉਣਾ ਵੀ ਪਤਾ ਕੋਈ ਨਹੀਂ। ਚਾਰ ਸਟੇਸ਼ਨ ਨੇ, ਰੇਲ ਚ ਆਉਣਾ, ਕਿਹੜੀ ਰੇਲ ਚ ਆਉਣਾ ਵੀ ਪਤਾ ਨਹੀਂ, ਕੀ ਕਰੂਗਾ ਉੱਥੇ? ਆਹ ਕੁਛ ਹੈ ਇਹਨਾਂ ਦਾ। ਗਿਆਨ ਤੇ ਬਿਨਾਂ ਤਾਂ ਇਹੀ ਕੁਛ ਹੋਊਗਾ। ਫਿਰ ਕਾਇ ਸਵਾਲ ਖੜੇ ਕਰੂਗਾ ਉਹ ਵੀ ਮੈਨੂੰ ਦੱਸੋ ਵੀ ਕਿਹੜੀ ਗੱਡੀ ਆਉਣਾ, ਕਿੰਨੇ ਵਜੇ ਆਉਣਾ, ਕਿਹਾ ਜਿਹਾ ਆਦਮੀ ਹੈ, ਮੈਨੂੰ ਮੋਬਾਈਲ ਨੰਬਰ ਦਿਓ ਉਹਦਾ, ਉਹਨੂੰ ਕਹਿ ਦਿਓ ਵੀ ਆ ਬੰਦਾ ਹੈ, ਉਹਦਾ ਨੰਬਰ ਆ ਹੈ, ਮੇਰੇ ਨਾਲ ਕੰਟੈਕਟ ਕਰ ਲਊ, ਮੈਂ ਲੈ ਆਊਂ।
ਹੁਲੀਆ ਦੱਸੋ।
ਹੁਲੀਆ ਦੱਸੋ ਉਹਦਾ। ਤੇ ਇਹ ਧਿਆਨ ਵਾਲੇ ਕੋਈ ਗੱਲ ਨਹੀਂ, ਲਾ ਦੇ ਧਿਆਨ, ਫੜ ਲੈ ਮਾਲਾ, ਕਰੀ ਜਾ। ਵਾਹ ਬਈ ਵਾਹ, ਚੰਗੀ ਠੱਗੀ ਮਾਰੀ ਹੈ ਤੁਸੀਂ। ਬੇਵਕੂਫ ਹੋਣੇ ਨੇ ਜਿਹੜੇ ਤੁਹਾਡੇ ਮਗਰ ਲੱਗੇ ਨੇ, ਕਿ ਦੁਨੀਆ ਪਾਗਲ ਬਣਾਈ ਹੈ ਤੁਸੀਂ। ਗਿਆਨ ਧਿਆਨ ਕਿਹਾ ਤਾਂ ਹੀ ਧਿਆਨ ਤੱਕ ਗਿਆਨ ਹੈ, ਜਿਹੜਾ ਗਿਆਨ ਤੇ ਬਿਨਾਂ ਅਸੀਂ ਧਿਆਨ ਨਹੀਂ ਜੋੜ ਸਕਦੇ। ਬਾਕੀ ਦਾ ਜਿਹੜਾ ਗਾਹਾਂ ਦਾ ਗੱਲ ਹੈ ਉਹ ਧਿਆਨ ਚੋਂ ਹੀ ਮਿਲਣਾ, ਮਿਲਣਾ ਧਿਆਨ ਚੋਂ ਹੀ ਹੈ ਤੁਹਾਨੂੰ। ਪਰ ਜੇ ਗਿਆਨ ਨਹੀਂ ਹੈ ਤਾਂ ਧਿਆਨ ਦੇ ਵਿੱਚੋਂ ਲੱਭੋਗੇ ਕਿਵੇਂ, ਪਛਾਣੋਗੇ ਕਿਵੇਂ? ਧਿਆਨ ਤਾਂ ਸੈਂਕੜੇ ਚੀਜ਼ਾਂ ਆ ਜਾਣਗੀਆਂ। ਸਟੇਸ਼ਨ ਤੇ ਜਾਓਗੇ ਖਬਰ ਕੀ ਕੀ ਤੁਹਾਡੇ ਧਿਆਨ 'ਚ ਦੇਖਣਾ ਤੁਹਾਨੂੰ। ਉਹ ਚਾਹ ਵੇਚਣ ਵਾਲੇ ਥੋੜ੍ਹੇ ਕਹਿੰਦੇ ਕਿ ਤੈਨੂੰ ਲੈਣਾ ਹੈ। ਮੈਂ ਕਹਿੰਦਾ ਮੈਂ ਤਾਂ ਭਾਈ ਗੱਡੀ ਚਾਹ ਵੇਚਦਾ, ਉਹ ਵੀ ਗੱਡੀ 'ਚ।
ਜਾਂ ਕਿਸੇ ਟੀਟੀ ਨੂੰ ਕਹਿ ਦੋਗੇ ਵੀ ਤੈਨੂੰ ਲੈਣਾ। ਇਹ ਇਹਨਾਂ ਦੀਆਂ ਗੱਲਾਂ ਨੇ ਮੂਰਖਾਂ ਦੀਆਂ, ਮੂਰਖਾਂ ਦਾ ਧਰਮ ਆ ਗਿਆ, ਮੂਰਖ ਪ੍ਰਚਾਰ ਕਰਦੇ ਨੇ। ਤੁਸੀਂ ਕਿਵੇਂ ਉਹਨੂੰ ਕਹਿ ਦੋਗੇ ਬੰਦੇ ਨੂੰ, ਕਿਵੇਂ ਕਹਿਤਾ ਧਿਆਨ ਲਾ ਲੈ, ਕਿਹਦੇ ਨਾਲ ਲਾ ਲੈ ਧਿਆਨ? ਉਹਦਾ ਹੁਲੀਆ ਕੀ ਹੈ? ਕੋਈ ਹੁਲੀਆ ਕੋਈ ਦੱਸਦਾ, ਕੋਈ ਕਹਿੰਦਾ ਸ਼ਿਵ ਜੀ ਦਾ ਲਾ ਲੈ, ਕੋਈ ਕਹਿੰਦਾ ਵਿਸ਼ਨੂੰ ਦਾ ਲਾ ਲੈ, ਕੋਈ ਕਹਿੰਦਾ ਕਿਸੇ ਦਾ ਲਾ ਲੈ। ਤੁਸੀਂ ਆਪ ਇੱਕ ਮਤ ਨਹੀਂ ਹੈਗੇ। ਕੀ ਕਰਨਗੇ ਕਰਨ ਵਾਲੇ? ਕਰਨ ਵਾਲੇ ਕਾਮਯਾਬ ਹੋ ਕਿਵੇਂ ਜਾਂਦੇ? ਜਿਹੜਾ ਅਗਲਾ ਹੈ ਨਾ, ਅਗਲਾ ਪੜਾਅ, ਦੋ ਪਦਾਰਥ ਤਾਂ ਹੈਗੇ, ਮੁਕਤੀ ਤੱਕ ਦਾ ਤਾਂ ਗਿਆਨ ਹੈਗਾ ਸਾਡਾ Gurbani ਦਾ। ਜਿਹੜਾ ਧਿਆਨ ਲੱਗਦਾ, ਅਸਰ ਧਿਆਨ ਲੱਗਦਾ ਹੀ ਮੁਕਤੀ ਤੋਂ ਬਾਅਦ, ਧਿਆਨ ਮੁਕਤੀ ਤੋਂ ਬਾਅਦ ਲੱਗਦਾ। ਫਿਰ ਧਿਆਨ ਮੈਂ ਜਾਣਿਆ, ਅਗਲਾ ਪੜਾਅ ਧਿਆਨ ਮੈਂ ਜਾਣਿਆ, ਸ਼ਬਦ Guru ਜਾਣਿਆ ਜਿਹੜਾ ਉਹ ਉਹਦੇ ਵਿੱਚੋਂ ਹੀ ਜਾਣਿਆ। ਤੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਅਕਥ ਕਹਾਣੀ। ਦੋ ਪਦਾਰਥ ਮਿਲਣੇ ਨੇ ਧਿਆਨ ਚੋਂ, ਦੋ ਮਿਲਣੇ ਨੇ ਗਿਆਨ ਚੋਂ। ਦੋ ਤਾਂ ਗਿਆਨ ਚੋਂ ਮਿਲਣੇ ਨੇ, ਮੁਕਤੀ ਦਾ ਗਿਆਨ ਤੱਕ ਮਿਲਣੀ ਹੈ। ਅਗਲੇ ਦੋ ਪਦਾਰਥ ਨੇ ਧਿਆਨ ਚੋਂ ਮਿਲਣੇ ਨੇ। ਠੀਕ ਹੈ, ਧਿਆਨ ਵਿੱਚ ਗਿਆਨ, ਹੁਣ ਵੀ ਧਿਆਨ ਵਿੱਚ ਗਿਆਨ ਹੈ। ਜੇ Gurbani ਧਿਆਨ ਨਾਲ ਨਹੀਂ ਪੜ੍ਹੀ, ਜੇ Gurbani ਧਿਆਨ ਨਾਲ ਨਹੀਂ ਸੁਣੀ, ਜੇ Gurbani ਧਿਆਨ ਨਾਲ ਨਹੀਂ ਵਿਚਾਰੀ, ਫਿਰ ਮਿਲਦਾ ਕੱਖ ਵੀ ਨਹੀਂ ਇੱਥੋਂ। ਇੱਥੇ ਵੀ ਨਹੀਂ ਕੁਝ ਮਿਲਿਆ ਕਿਸੇ ਨੂੰ। ਪ੍ਰਾਪਤੀ ਹੈ ਉਹ ਧਿਆਨ ਚੋਂ, ਪਰ ਇਹ ਸੁਣਨ ਵੇਲੇ ਧਿਆਨ ਹੋਰ ਕਿਸਮ ਦਾ, ਉਹ ਧਿਆਨ ਹੋਰ ਕਿਸਮ ਦਾ। ਇਹ ਜਿਹੜੀ ਕੰਨਾਂ ਨੂੰ ਸੁਣਨ ਵਾਲੀ ਆਵਾਜ਼ ਹੈ, ਉਹ ਬਿਨਾਂ ਕੰਨਾਂ ਨੂੰ ਸੁਣਨ ਵਾਲੀ ਆਵਾਜ਼ ਹੈ। ਇਹ ਗਿਆਨ ਸਰੀਰ ਨਾਲ ਵੱਖਰਾ ਕਰਦਾ ਹੈ। ਧਿਆਨ ਹੁੰਦਾ ਹੀ ਸਰੀਰ ਨਾਲ ਵੱਖਰਾ ਹੋ ਕੇ ਹੈ। ਜਿੰਨਾ ਚਿਰ ਸਰੀਰ ਨਾਲ ਜੁੜਿਆ ਧਿਆਨ ਹੋ ਹੀ ਨਹੀਂ ਸਕਦਾ। ਜਿੰਨਾ ਚਿਰ ਤੁਸੀਂ ਤ੍ਰਿਕੁਟੀ ਜੁੜੇ ਹੋ ਧਿਆਨ ਹੋ ਹੀ ਨਹੀਂ ਸਕਦਾ। ਧਿਆਨ ਇਹ ਤ੍ਰਿਕੁਟੀ ਛੱਡ ਕੇ ਹੈ। ਇਹ ਤ੍ਰਿਕੁਟੀ 'ਚ ਬੈਠ ਕੇ ਧਿਆਨ ਕਰਦੇ ਨੇ। ਉਹ ਤਾਂ ਮਾਇਆ ਨਾਲ ਜੁੜੇ ਹੋਏ ਤੁਸੀਂ, ਮਾਇਆ ਤੋਂ ਉੱਪਰ ਉੱਠ ਉੱਠ ਕੇ ਧਿਆਨ ਹੈ। ਜੇ ਤੁਸੀਂ ਹਰ ਦਾ ਧਿਆਨ ਧਰਨਾ, ਹਰ ਤਾਂ ਮਾਇਆ ਨਾਲ ਜੁੜਿਆ ਹੀ ਨਹੀਂ ਹੋਇਆ। ਜਿਹੜਾ ਹਰ ਮਾਇਆ ਦੇ ਵਿੱਚੇ ਨਹੀਂ ਹੈ, ਉਹਨੂੰ ਤੁਸੀਂ ਤ੍ਰਿਕੁਟੀ ਚੋਂ ਕਿਵੇਂ ਧਿਆਨ ਕਰ ਲਓਗੇ? ਉਹਦਾ ਉਹਦਾ ਧਿਆਨ ਹਿਰਦੇ 'ਚ ਹੋਊਗਾ। ਹਰ ਰਹਿੰਦਾ ਹੀ ਹਿਰਦੇ 'ਚ। ਹਰ ਜਪ
ਹਿਰਦੇ ਦੇ ਨਾਲ।
ਉਹਨੂੰ ਸਮਝ, ਉਹਦਾ ਹਿਰਦੇ ਵਿੱਚ ਹੈ। ਪਹਿਲਾਂ ਇਹਦਾ ਜਪ ਲੈ, ਉਹਦਾ ਜਪਾਇਆ ਹੀ ਨਹੀਂ ਕਿਸੇ ਨੇ। ਪਹਿਲਾਂ ਹਰ ਨੂੰ ਜਪ ਲਾ, ਹਿਰਦੇ 'ਚ ਹੈ। ਹਿਰਦੇ 'ਚ ਬੈਠ ਜਾ ਕੇ ਉੱਥੇ ਘਰ ਧਿਆਨ ਉੱਥੇ ਪ੍ਰਗਟ ਹੋਊਗਾ। ਫਿਰ ਉੱਥੋਂ ਦਿਖੂਗਾ, ਦੀਂਹਦਾ ਨਹੀਂ ਹੈਗਾ ਤੇਰੀਆਂ ਅੱਖਾਂ ਨਾਲ, ਤੇਰੇ ਕੋਲ ਅੱਖੇ ਨਹੀਂ ਹੈ ਉਹ। ਉੱਥੇ ਜਾ ਧਿਆਨ ਤੇਰਾ ਬੈਠੇਗਾ, ਉੱਥੇ ਟਿਕੇਗਾ। ਉਹ ਜਿਹੜਾ ਅੱਖ ਦੇ ਵਿੱਚ ਲੱਗਿਆ ਨਾ ਤੇਰੇ ਸੂਤਕ, ਪਹਿਲਾਂ ਤਾਂ ਸੂਤਕ ਦਾ ਇਲਾਜ ਹੋਣਾ। ਜਾਂ ਸੂਤਕ ਦਾ ਇਲਾਜ ਹੋ ਜੂ, ਅੱਖ ਖੁੱਲੂਗੀ। ਹਾਲੇ ਤਾਂ ਅੱਖੇ ਬੰਦ ਹੈ, ਅੰਨਾ ਹੈ ਹਾਲੇ ਤਾਂ।
ਅੰਨਾ ਅੱਖ ਬੰਦ ਹੈ, ਦੁਖਦੀ ਅੱਖ ਜਿਵੇਂ ਖੁੱਲੀ ਨਹੀਂ ਹੋਈ ਅੱਖ। ਉਹ ਕਿੰਨੇ ਦਿਨ ਨਹੀਂ ਅੱਖਾਂ ਖੁੱਲਦੀ, ਨਿਆਣਿਆਂ ਨੂੰ ਬਾਹਰ ਲੈ ਕੇ ਆਉਂਦੇ, ਜੰਮੇ ਹੋਇਆਂ ਨੂੰ ਅੱਖ ਹੁੰਦੀ ਹੈ ਉਹਦੇ ਕੋਲ, ਉਹਨੂੰ ਲਾਈਟ ਦਿਖਾਈ ਦੀ ਹੁੰਦੀ, ਐਡੀ ਬੜੀ ਲਾਈਟ ਹੈ, ਇੱਕਦਮ ਆ ਜੂਗੀ ਅੱਖ ਦੇ ਵਿੱਚ। ਉੱਥੇ ਜਾ ਕੇ ਉਹ ਜਿਹੜੀ ਅੱਖ ਹੈ ਤੀਜੀ ਫਿਰ ਖੁੱਲਦੀ ਹੈ, ਤਾਂ ਕਿਤੇ ਦਰਸ਼ਨ ਹੁੰਦਾ, ਤ੍ਰਿਗੁਣ ਹੋ ਜੂ ਦਰਸ਼ਨ। ਮੱਥੇ 'ਚ ਲਾਤੀ ਤੀਜੀ ਅੱਖ। ਤੇ ਡਾਕਟਰ ਨੂੰ ਪੁੱਛ ਲਓ ਵੀ ਮੱਥੇ 'ਚ ਅੱਖ ਹੈਗੀ ਕੋਈ, ਇੱਥੇ ਅੱਖ ਬਣ ਸਕਦੀ ਹੈ? ਪਾਗਲਾਂ ਦੇ ਹੱਥ ਧਰਮ ਆ ਗਿਆ, ਜੋ ਮਰਜ਼ੀ ਕਹਿ ਦਿੱਤਾ। ਹਾਂਜੀ।